ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਵਿੱਚ ਅਕਸਰ ਹੀ ਬੱਸ ਦੇ ਵਿੱਚ ਚੜ੍ਹਨ ਨੂੰ ਲੈ ਕੇ ਡਰਾਈਵਰ, ਕੰਡਕਟਰ ਅਤੇ ਸਵਾਰੀਆਂ ਦੇ ਵਿੱਚ ਝੜਪ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਅਜਿਹੀ ਤਸਵੀਰਾਂ ਸਾਹਮਣੇ ਆਈਆਂ ਕੋਟਕਪੂਰੇ ਦੀਆਂ, ਜਿੱਥੇ ਬੱਸ ਵਿੱਚ ਚੜ੍ਹਨ ਨੂੰ ਲੈ ਕੇ ਇੱਕ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਵਿਵਾਦ ਇੰਨਾ ਵੱਧ ਗਿਆ ਕਿ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ ਅਤੇ ਕਈਆਂ ਦੇ ਸੱਟਾਂ ਵੀ ਲੱਗੀਆਂ ਨੇ। ਦੱਸ ਦਈਏ ਕਿ ਕੋਟਕਪੂਰਾ ਦੇ ਵਿੱਚ PRTC ਬੱਸ ਦੇ ਵਿੱਚ ਸਵਾਰੀ ਦੇ ਚੜ੍ਹਨ ਨੂੰ ਲੈ ਕੇ ਇਹ ਵਿਵਾਦ ਹੋਇਆ ਸੀ ਅਤੇ ਇਸ ਵਿੱਚ ਦੋਹੇ ਹੀ ਧਿਰਾਂ ਹੁਣ ਇਸ ਸਮੇਂ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਨੇ ਅਤੇ ਆਪਣਾ ਆਪਣਾ ਪੱਖ ਦੱਸ ਰਹੀਆਂ ਨੇ ਕਿ ਕਿੰਨਾ ਕਾਰਨਾਂ ਕਰਕੇ ਸਾਰਾ ਇਹ ਮਾਮਲਾ ਸਾਹਮਣੇ ਆਇਆ ਸੀ ਅਤੇ ਜਿਹੜੀ ਲੜਾਈ ਹੋਈ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਕੋਟਕਪੂਰਾ ਪੁਲਿਸ ਵੱਲੋਂ ਵੀ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤੁਸੀਂ ਵੀ ਸੁਣੋ ਦੋਹਾਂ ਦੇ ਪੱਖ ਅਤੇ ਕੀ ਕਹਿੰਦੇ ਨੇ ਇਸ ਵਿੱਚ ਥਾਣਾ ਕੋਟਕਪੂਰਾ ਦੇ SHO Manoj Kapoor.
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ ਕੌਰ ਹੈ।
ਕੀ ਘਟਨਾ ਹੋਈ ਹੈ ਜਿਹੜੀ ਅੱਜ ਬੱਸ ਦੇ ਵਿੱਚ?
ਅੱਜ ਅਸੀਂ ਸਵੇਰ ਆਪਦੇ ਬੇਟੇ ਨੂੰ ਫਿਰੋਜ਼ਪੁਰ ਇਹਦੀ ਕੈਂਪ ਚੋਂ ਮੈਡੀਸਨ ਚੱਲਦੀ ਹੈਗੀ, ਉਹ ਦਵਾਉਣ ਲਈ ਜਾ ਰਹੇ ਸੀ ਤੇ ਫਰੀਦਕੋਟ ਬੱਸ ਆਈ PRTC, ਅਸੀਂ ਉਹਦੇ 'ਚ ਵੀ ਚੜਨ ਲੱਗੇ। ਬੇਟਾ ਤਾਂ ਚੜ ਗਿਆ, ਮੈਂ ਚੜਨ ਲੱਗੀ ਜਦੋਂ, ਉਦੋਂ ਕੰਡਕਟਰ ਨੇ ਮੈਨੂੰ ਧੱਕਾ ਮਾਰ ਕੇ ਥੱਲੇ ਮਾਰਿਆ ਚਲਾ ਕੇ ਤੇ ਮੈਂ ਉਹਦੇ 'ਚ ਟਾਇਰ ਦੇ ਮੂਹਰੇ ਡਿੱਗ ਪਈ ਤੇ ਜਦੋਂ ਮੇਰੇ ਪਤੀ ਮੈਨੂੰ ਬਚਾਉਣ ਦੇ ਲਈ ਆਏ ਤੇ ਉਹ ਇਹਨਾਂ ਨਾਲ ਹੱਥਾਪਾਈ ਕਰਨ ਲੱਗ ਪਏ ਤੇ ਫਿਰ ਬਾਅਦ 'ਚ ਇਹਨਾਂ ਨੇ ਸਾਰੇ
ਤੁਹਾਨੂੰ ਧੱਕਾ ਕਿਉਂ ਮਾਰਿਆ? ਮਤਲਬ ਪਹਿਲਾਂ ਇਹ ਬੇਟਾ ਤੁਹਾਡਾ ਪਹਿਲਾਂ ਚੜ ਗਿਆ ਸੀ ਤੁਹਾਡੇ ਤੋਂ?
ਹਾਂਜੀ, ਬੇਟਾ ਚੜ ਗਿਆ ਸੀਗਾ ਜੀ। ਇਹ ਮੰਦ ਬੁੱਧੀ ਹੈਗਾ। ਮੈਂ ਕਿਹਾ ਵੀ ਚੱਲ ਜੇ ਤੁਸੀਂ ਵੀ ਨਹੀਂ ਉਹ ਕਰਨਾ ਵੀ ਸਾਨੂੰ ਤਾਂ ਬੇਟੇ ਨੂੰ ਤਾਂ ਲਾਹ ਜਾਓ, ਤੇ ਜੇ ਮੈਂ ਉਹਨੂੰ ਚੜਾਉਣ ਦੇ ਉਹਨੂੰ ਲਾਉਣ ਦੇ ਲਈ ਇੱਕ ਗੱਲ ਆ ਵੀ ਗਈ ਤੇ ਉਹਨੇ ਮੈਨੂੰ, ਮੈਂ ਇੱਕ ਗੱਲ ਆ ਜ਼ੋਰ ਨਾਲ ਧੱਕਾ ਮਾਰਿਆ, ਮੈਂ ਥੱਲੇ ਡਿੱਗ ਪਈ ਜੀ। ਮੈਂ ਬੱਸ ਦੇ ਥੱਲੇ ਆਉਣ ਵਾਲੀ ਸੀਗੀ। ਮੇਰੇ ਇੱਕ ਗੱਲ ਆ ਪਤੀ ਨੇ ਆ ਕੇ ਦਵਾ ਦਵ ਮੈਨੂੰ ਉੱਥੋਂ ਇੱਕ ਗੱਲ ਆ ਚੁੱਕਿਆ। ਹੋਰ ਵੀ ਉੱਥੇ ਸੀਗੇ ਕਈ ਇੱਕ ਗੱਲ ਆ ਵੀ ਜਿਹੜੇ ਸਵਾਰੀਆਂ ਸੀਗੀਆਂ ਜਾਣ ਵਾਲੀਆਂ, ਉਹਨਾਂ ਨੇ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਵੀ ਕਮ ਸੇ ਕਮ ਰੋਕੋ ਤਾਂ ਸਹੀ ਲੇਡੀ ਨੂੰ, ਇੱਕ ਗੱਲ ਆ ਵੀ ਜਾਂ ਚੜਾ ਲਓ ਜਾਂ ਲਾਹ ਦਿਓ। ਹੈਂ, ਉਸ ਬੰਦੇ ਨੇ ਆ ਕੇ ਮੇਰੇ ਪਤੀ ਨਾਲ ਬਹੁਤ ਜ਼ਿਆਦਾ ਝਗੜਾ ਕੀਤਾ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਵੀਰੇ ਤੁਸੀਂ ਨਾ ਲੈ ਕੇ ਜਾਂਦੇ, ਵੀ ਜੇ ਨਹੀਂ ਲੈ ਕੇ ਜਾਣਾ ਸੀਗਾ ਤਾਂ ਇਹ ਤਾਂ ਨਾ ਕਰਦੇ। ਫਿਰ ਉਹ ਬੰਦੇ ਨੇ ਆਪਦੇ ਬੰਦੇ ਸੱਦ ਲਏ ਦੂਜੀਆਂ ਬੱਸਾਂ ਵਾਲੇ ਤੇ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਇੱਕ ਗੱਲ ਆ ਮੇਰੇ ਬੱਚਿਆਂ ਦੀ ਸਾਡੀ, ਉਹ ਉਹਨਾਂ ਨੇ ਵੀਡੀਓ ਵੀ ਵਾਇਰਲ ਕੀਤੀ ਆ। ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਸਿਰ ਤੇ ਆਪਦੇ ਕਿਸ ਤਰ੍ਹਾਂ ਸੱਟ ਮਾਰੀ, ਕੀ ਵੱਜਿਆ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਆ। ਉਹ ਇੱਕ ਗੱਲ ਆ, ਉਹ ਸਾਰੇ ਉੱਥੇ ਜਿਹੜੇ ਹੈਗੇ ਉਹ ਜਾਣਦੇ ਹੈਗੇ ਆ ਵੀ ਸਾਡੇ ਨਾਲ ਕਿੰਨਾ ਬੇਰਹਿਮੀ ਨਾਲ ਉਹਨਾਂ ਨੇ ਸਾਡੇ ਪਰਿਵਾਰ ਨੂੰ ਕੁੱਟਿਆ ਹੈਗਾ। ਹੈਂ, ਸਰਕਾਰ ਨੇ ਚਲੋ ਬਣਾਈਆਂ ਹੈਗੀਆਂ ਸੀ, ਐਂ ਤਾਂ ਨਹੀਂ ਕਹਿੰਦੇ ਵੀ ਇੱਕ ਗੱਲ ਵੀ ਅਸੀਂ ਉਹਦੇ 'ਚ ਹੀ ਜਾਣਾ ਚਾਹੁੰਦੇ ਸੀਗੇ। ਸਾਨੂੰ ਤਾਂ ਇੱਕ ਗੱਲ ਕੈਂਪ 'ਚ ਪਹੁੰਚਣਾ ਸੀਗਾ, ਅਸੀਂ ਤਾਂ ਕਰਕੇ ਬੱਸ ਆ ਗਈ, ਅਸੀਂ ਮੌਕੇ ਤੇ ਚੜ ਗਏ।
ਹੁਣ ਜਿਹੜੇ ਬੱਸ ਕੰਡਕਟਰ ਦੇ ਵੀ ਬਲੱਡ ਆ ਰਿਹਾ ਸਿਰ ਦੇ ਵਿੱਚੋਂ, ਉਹਦੇ ਕਹਿਣਾ ਕਿ ਉੱਥੇ ਲੋਕ ਜਿਹੜੇ ਹੈਗੇ ਆ, ਸਥਾਨਕ ਲੋਕ ਕਹਿ ਰਹੇ ਆ ਕਿ ਤੁਹਾਡੇ ਵੱਲੋਂ ਕੋਈ ਮਾਰਿਆ ਗਿਆ ਉਹਨਾਂ ਦੇ ਕੁਝ?
ਹਾਂਜੀ। ਨਹੀਂ ਸਰ, ਅਸੀਂ ਨਹੀਂ, ਇੱਕ ਗੱਲ ਆ ਵੀ ਅਸੀਂ ਕੋਈ ਉਹਨੂੰ ਮਾਰਨ ਤਾਂ ਨਹੀਂ ਇੱਕ ਗੱਲ ਆ ਗਏ ਸੀਗੇ ਵੀ ਅਸੀਂ ਉਹਨੂੰ ਕੋਈ ਵੀ ਕੋਈ ਉਹਦੇ ਹਾਦਸੇ 'ਚ ਕੋਈ ਉਹਦੇ ਵੱਜ ਗਿਆ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਜੀ ਵੀ ਕੀ ਪਤਾ ਉਹਨਾਂ ਨੇ ਆਪ ਹੀ ਕੁਛ ਮਾਰਿਆ ਹੋਵੇ ਵੀ ਇੱਕ ਵੀ ਇਹਨਾਂ ਸਾਡੇ ਤੇ ਕੁਛ ਉਹ ਕਰਨ ਦੇ ਮਾਰਿਆ ਨੇ ਹੈ, ਤੇ ਉਹ ਵੀਡੀਓ 'ਚ ਦੇਖ ਸਕਦੇ ਹੋ ਤੁਸੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਸਾਡੇ ਨਾਲ ਹਾਦਸਾ ਵਰਤਿਆ, ਉਹ ਆਮ ਲੇਡੀਜ਼ ਨਾਲ ਨਾ ਵਰਤੇ। ਇਹ ਉਹਨਾਂ ਦੇ ਜੋ ਵੀ ਇਹ ਮੁਲਾਜ਼ਮ ਹੈ, ਸਰਕਾਰ ਉਹਨਾਂ ਨੂੰ ਕਾਹਦਾ ਪੈਸਾ ਦੇ ਰਹੀ ਆ ਵੀ ਇਸੇ ਕਰਕੇ ਆਮ ਜਨਤਾ ਦੀ ਉਹਦੇ ਲਈ ਦੇ ਰਹੀ ਆ ਨਾ, ਤੇ ਪਰ ਇਹ ਲੋਕ ਗਲਤ ਫਾਇਦਾ ਚੱਕ ਰਹੇ ਆ। ਇਧਰੋਂ ਜੇ ਕੋਈ ਵੀ ਬੱਸ ਆਉਂਦੀ ਆ, ਇਹ ਬੱਸ ਨਹੀਂ, ਕਈ ਬੱਸਾਂ ਦੇ ਇਹੀ ਹਾਲ ਨੇ। ਸਰਕਾਰ ਇਹਨਾਂ ਦੀ ਛਾਣਬੀਣ ਕਰੇ ਆਪਦੇ ਮੁਲਾਜ਼ਮਾਂ ਦੀ ਵੀ ਹਾਂਜੀ ਵੀ ਇਹ ਕੀ ਆ।
ਲਵਪ੍ਰੀਤ ਜੀ।
ਜਿਹੜਾ ਕੱਲ ਬੱਤੀਆਂ ਵਾਲੇ ਚੌਂਕ ਦੇ ਵਿੱਚ ਤੁਹਾਡਾ ਤੇ ਕਿਸੇ ਫੈਮਿਲੀ ਦਾ ਡਿਸਪਿਊਟ ਹੋਇਆ, ਕੀ ਮਾਮਲਾ ਸੀ?
ਸਾਹਿਬ, ਮੈਂ ਬਠਿੰਡੇ ਤੋਂ ਆ ਰਿਹਾ ਸੀਗਾ, ਜੋ ਕਿ ਅੱਡੇ 'ਚੋਂ ਵੀ ਸਵਾਰੀਆਂ ਚੜ੍ਹਾਈਆਂ ਤੇ ਕੋਟਕਪੂਰਾ ਚੌਂਕ 'ਚੋਂ ਵੀ ਸਵਾਰੀਆਂ ਚੜ੍ਹਾਈਆਂ। ਚੌਂਕ ਤੋਂ ਸਵਾਰੀਆਂ, ਤੁਹਾਨੂੰ ਪਤਾ ਆਧਾਰ ਕਾਰਡ ਫ੍ਰੀ ਕਰਨ ਨਾਲ ਲੇਡੀ ਸਵਾਰੀ ਬਹੁਤ ਜ਼ਿਆਦਾ ਹੁੰਦੀ ਆ। ਮੈਂ ਚੜ੍ਹਾ ਕੇ ਤੁਰ ਪਿਆ ਸੀ ਤੇ ਅੱਗੇ 20 ਕੁ ਕਰਮਾਂ ਅੱਗੇ ਗਿਆ, ਇੱਕ ਬੰਦਾ ਤੇ ਇੱਕ ਮੁੰਡਾ ਉਹਦਾ ਯਕਦਮ ਬੱਸ ਅੱਗੇ ਆ ਗਏ ਆ ਤੇ ਮੈਂ ਉਹਨਾਂ ਤੋਂ ਪੁੱਛਿਆ, ਬਾਈ ਕੀ ਹੋ ਗਿਆ? ਉਹ ਕਹਿੰਦੇ ਸਾਡੀ ਲੇਡੀ ਸਵਾਰੀ ਨਹੀਂ ਚੜ੍ਹਾ ਕੇ ਲਿਆਇਆ। ਜਦੋਂ ਕਿ ਮੈਂ ਆਪਦੇ ਟਾਈਮ 'ਚ ਆਪਦੀਆਂ ਪੂਰੀਆਂ ਸਵਾਰੀਆਂ ਚੜ੍ਹਾ ਕੇ ਉੱਥੋਂ ਤੁਰ ਪਿਆ ਸੀਗਾ। ਉਦੋਂ ਮੈਂ ਕਿਹਾ ਮੈਂ ਚੜ੍ਹਾ ਤਾਂ ਲਈਆਂ, ਕਹਿੰਦੇ ਇੱਕ ਸਵਾਰੀ ਰਹਿ ਗਈ। ਮੈਂ ਕਿਹਾ ਵੀਰੇ ਓਵਰਲੋਡ ਬੱਸ ਆ, ਹੋਰ ਦੱਸੋ ਕਿੰਨੀਆਂ ਚੜ੍ਹਾਵਾਂ? ਔਨ ਸਰ ਉਹ ਮੇਰੇ ਗਲ ਪੈ ਗਿਆ ਤੇ ਮੇਰੇ ਸਿਰ 'ਚ ਉਹਨੇ ਪਤਾ ਨਹੀਂ ਕੀ ਹਥਿਆਰ ਠੋਕਿਆ ਤੇ ਮੇਰੇ ਜ਼ਖਮ ਕਰਤਾ।
ਇਹ ਤੁਹਾਡੇ ਸਿਰ 'ਚ ਕਿਸ ਨੇ ਮਾਰਿਆ?
ਅੰਗਰੇਜ਼ ਸਿੰਘ ਨੇ ਜੀ।
ਕੀ ਮਾਰਿਆ ਜੀ?
ਪਤਾ ਨਹੀਂ ਜੀ ਉਹਦਾ।
ਅੱਛਾ, ਤੁਹਾਡੇ ਸਿਰ ਦੇ ਵਿੱਚ ਐਵੇਂ ਕੋਈ ਲੜਾਈ ਦਾ ਕਾਰਨ ਹੋਊਗਾ ਵੀ ਤੁਹਾਡੇ ਸਿਰ ਦੇ ਵਿੱਚ ਮਾਰਨ ਦਾ ਕੀ ਕਾਰਨ ਸੀ?
ਸਰ, ਸਾਰਾ ਫ੍ਰੀ ਵਾਲਾ ਕੰਮ ਹੈ ਜੀ, ਜੋ ਕਿ ਓਵਰਲੋਡ ਬੱਸਾਂ ਹੁੰਦੀਆਂ, ਬੱਸ ਭਰੀ ਸੀ ਤੇ ਚੌਂਕ ਤੋਂ ਮੈਂ ਚੱਲ ਪਿਆ ਸੀ, ਮੇਰਾ ਟਾਈਮ ਹੋ ਚੁੱਕਿਆ ਸੀ। ਤੁਹਾਨੂੰ ਵੀ ਪਤਾ ਚੌਂਕ 'ਚ ਬੱਸਾਂ ਨਹੀਂ ਰੁਕਣ ਦਿੰਦੇ। ਜਦੋਂ ਦਾ ਦੀਪ ਬੱਸ ਦਾ ਐਕਸੀਡੈਂਟ ਹੋਇਆ ਤੇ ਮੁਲਾਜ਼ਮਾਂ ਨੂੰ ਵੀ ਹਦਾਇਤ ਦਿੱਤੀ ਆ ਤੇ ਸਾਡੇ ਮਹਿਕਮੇ ਵੱਲੋਂ ਵੀ ਹਦਾਇਤ ਆ, ਚੌਂਕ 'ਚ ਬਾਹਲਾ ਟਾਈਮ ਨਾ ਰੁਕੋ, ਬਾਅਦ 'ਚ ਬੱਸਾਂ ਭਜਾਉਣੀਆਂ ਪੈਂਦੀਆਂ, ਬਾਅਦ 'ਚ ਸਵਾਰੀਆਂ ਨੂੰ ਨੁਕਸਾਨ ਹੁੰਦਾ ਹੈ।
ਨਹੀਂ, ਉਹ ਲੇਡੀ ਨੇ ਆਰੋਪ ਲਾਏ ਹੈਗੇ ਆ ਕਿ ਮੈਨੂੰ ਅੰਦਰੋਂ ਧੱਕਾ ਮਾਰਿਆ ਗਿਆ ਬੱਸ ਦੇ ਵਿੱਚੋਂ ਤੇ ਮੇਰਾ ਬੇਟਾ ਬੱਸ ਦੇ ਵਿੱਚ ਆਲਰੇਡੀ ਚੜ੍ਹ ਚੁੱਕਿਆ ਸੀ ਤੇ ਮੈਂ ਚੜ੍ਹਨ ਲੱਗੀ ਸੀ ਤੇ ਮੈਨੂੰ ਧੱਕਾ ਮਾਰ ਦਿੱਤਾ ਤੇ ਮੇਰਾ ਸਿਰ ਵੀ ਬੱਸ ਦੇ ਥੱਲੇ ਆਉਣ ਲੱਗਿਆ ਸੀ। ਇਹਦੇ ਤੇ ਤੁਹਾਡਾ ਕੀ ਕਹਿਣਾ?
ਸਾਹਿਬ, ਜੇ 50-60 ਬੁੜੀਆਂ ਚੜ੍ਹ ਗਈਆਂ, ਇੱਕ ਮੁੰਡਾ ਚੜ੍ਹ ਗਿਆ ਤੇ ਮੇਰਾ ਕਿਹੜਾ ਉਹਦੇ ਨਾਲ ਵੱਟ ਦਾ ਰੌਲਾ ਸੀ, ਉਹਨੂੰ ਮੈਂ ਇਕੱਲੀ ਨੂੰ ਧੱਕਾ ਮਾਰਨਾ ਸੀ। ਆਹ ਤਾਂ ਸਭ ਕੁਝ ਝੂਠ ਬੋਲੀ ਜਾਂਦੇ ਹੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਆ ਜੀ, ਸਾਡੇ ਮਹਿਕਮੇ ਦਾ ਨੁਕਸਾਨ ਹੋਇਆ, ਮੇਰਾ ਨੁਕਸਾਨ ਹੋਇਆ, ਉਹਨਾਂ ਦੇ ਪਰਚੇ ਆ, ਜੋ ਬਣਦੀ ਕਾਰਵਾਈ ਮਹਿਕਮਾ ਕਰੇ।
ਕੱਲ੍ਹ ਟ੍ਰੈਫਿਕ ਲਾਈਟਸ ਕੋਟਕਪੂਰਾ ਚੌਂਕ ਹੈ ਜਿਹੜਾ, ਉੱਥੇ PRTC ਦਾ ਕੰਡਕਟਰ ਹੈ ਇੱਕ ਲਵਜੀਤ ਸਿੰਘ, ਉਹਦਾ ਝਗੜਾ ਹੋਇਆ ਸੀ ਅੰਗਰੇਜ਼ ਸਿੰਘ ਤੇ ਉਹਦੀ ਫੈਮਿਲੀ ਨਾਲ। ਇਹ ਕੋਠੇ ਵੜਿੰਗ ਦੇ ਰਹਿਣ ਵਾਲੇ ਆ। ਦੋਵੇਂ ਤਰ੍ਹਾਂ ਜਿਹੜੀਆਂ ਕੋਟਕਪੂਰਾ ਹਸਪੀਟਲ ਵਿੱਚ ਦਾਖਲ ਹੈ। ਇਹਨਾਂ ਦੇ ਬਿਆਨ ਅਸੀਂ ਦਰਜ ਕਰ ਰਹੇ ਹਾਂ, ਜਿਵੇਂ ਬਿਆਨਾਂ ਦੇ ਮੁਤਾਬਕ ਇਹਨਾਂ ਦੀ ਕਾਰਵਾਈ ਕੀਤੀ ਜਾਊਗੀ।